ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਹੈਗੀ ਹੈ 30 ਤਰੀਕ, 30 ਤਰੀਕ ਹੈ ਨਾ?
30 ਅਗਸਤ।
ਸ਼ਨੀਵਾਰ ਆ, 30 ਅਗਸਤ।
ਕੱਲ੍ਹ ਨੂੰ 31 ਅਗਸਤ ਲਾਸਟ।
ਸ਼ਨੀਵਾਰ। ਤੇ ਮੈਂ ਅੱਜ ਤਕਰੀਬਨ 3 ਦਿਨਾਂ ਬਾਅਦ ਵਲੌਗ ਬਣਾ ਰਹੀ ਹਾਂ। 3 ਦਿਨਾਂ ਬਾਅਦ ਬਸ ਉਵੇਂ ਹੀ ਜੀ ਨਹੀਂ ਕਰਦਾ ਬਣਾਉਣ ਨੂੰ।
ਹਾਂ, ਮੈਂ ਦੱਸਤਾ ਤੀਗਾ ਵੀਡੀਓ 'ਚ ਜਾਂ ਮੈਂ ਤੜਕਾ ਲਾ ਰਹੀ ਸੀ, ਮੈਂ ਕੋਈ ਜੀ ਨਹੀਂ ਕਰ ਰਿਹਾ ਹੁੰਦਾ ਵੀ ਮੈਂ ਵੀ ਇੱਕ ਦਿਨ ਕੱਲੇ ਬਣਾਇਆ।
ਆ ਤੂੰ ਤਾਂ ਚੱਲ ਇੱਕ ਦਿਨ ਛੱਡ ਕੇ ਫਿਰ ਵੀ ਬਣਾ ਲੈਂਦੀ ਆ।
ਇੱਕ ਦਿਨ ਛੱਡ ਕੇ ਬਣਾ ਰਹੀ ਹਾਂ। ਮੈਂ ਕਿਹਾ ਫਿਰ ਲੋਕ ਉਹ ਪੁੱਛਣ ਲੱਗ ਜਾਂਦੇ ਨਾ ਵੀ ਗਗਨ ਦੀਦੀ ਕਿੱਥੇ ਆ। ਮੈਂ ਕਿਹਾ ਮੈਂ ਤਾਂ ਉੱਦਾਂ ਵੀਡੀਓ ਬਣਾਉਣ ਨੂੰ ਤੁਹਾਨੂੰ ਬੁਲਾ ਵੀ ਲੈਂਦੀ, ਫਿਰ ਮੈਂ ਕਿਹਾ ਚੱਲ ਅਗਲਾ ਸਿਹਤ ਠੀਕ ਨਹੀਂ ਤੀ ਹਨਾ।
ਤੇ ਹਾਂ, ਤੇ ਇੰਸਟਾਗ੍ਰਾਮ ਐਵੇਂ ਆ, ਤੇ ਮੇਰੇ ਆਈਡੀ ਨੂੰ ਨਾ ਇੰਸਟਾਗ੍ਰਾਮ ਨੂੰ ਜ਼ਰੂਰ ਫੋਲੋ ਕਰਿਓ, ਕਿਉਂਕਿ ਜੇ ਮੈਂ ਕਦੇ ਕਦੇ ਵਲੌਗ ਨਹੀਂ ਬਣਾਇਆ ਕਰੂੰ, ਹਜੇ ਮੈਂ ਚੱਲ ਰੋਜ਼ ਉਹ 'ਤੇ ਵੀ ਨਹੀਂ ਪਾ ਰਹੀ, ਇਹੋ ਜਿਹੀ ਗੱਲ ਨਹੀਂ, ਪਰ ਮੈਂ ਬਹੁਤ ਜਲਦੀ ਉਹ 'ਤੇ ਹੀ ਲਗਾਤਾਰ ਪਾਣੇ ਸਟਾਰਟ ਕਰੂੰਗੀ ਆਪਣੇ, ਚਾਹੇ ਮਿਨੀ ਵਲੌਗ ਦੀ ਤਰ੍ਹਾਂ ਹੋਵੇ, ਕੋਈ ਵੀ ਉਹ ਹੋ ਗਿਆ।
ਵੀ ਫੋਲੋ ਉਹਨੂੰ ਕਰੋ ਜ਼ਿਆਦੇ।
ਘਰ ਦੇ, ਹਾਂ, ਘਰ ਦੇ ਨਿੱਕੇ ਨਿੱਕੇ ਉਹ ਸਾਰੇ ਉਹ ਤੇ ਪਾਇਆ ਕਰੂੰਗੀ ਇੰਸਟਾਗ੍ਰਾਮ ਤੇ ਵੀ। ਜਲਦੀ ਤੋਂ ਜਲਦੀ ਇੰਸਟਾਗ੍ਰਾਮ ਆਈਡੀ ਗਗਨ ਬੋਪਾਰਾਏ ਨੂੰ ਫੋਲੋ ਕਰੋ, 805। ਬਾਕੀ ਵਲੌਗ ਤਾਂ ਮੈਂ ਪਾਉਂਦੀ ਰਹੇ ਕਰੂੰਗੀ, ਹਜੇ ਅਗਲੇ ਮਹੀਨੇ ਤੇ ਦੇਖੂੰਗੀ, ਫਿਰ ਲਗਾਤਾਰ ਸ਼ੁਰੂ ਹੋ ਜਾਣਗੇ।
ਨਾ, ਬਲੌਗ ਤਾਂ ਪਾਇਆ ਕਰਾਂਗੇ ਤਾਂ ਚਾਹੇ ਹਫਤੇ 'ਚ ਦੋ ਤਿੰਨ।
ਪਰ ਕਦੇ ਕਦੇ ਨਾ ਵਲੌਗ ਬਣਾਉਣ ਨੂੰ ਜੀ ਨਹੀਂ ਕਰਦਾ ਹੈਗਾ।
ਕਦੇ ਕਦੇ ਜੀਅ ਨੀ ਕਰਦਾ ਹੁਣ ਡੇਲੀ, ਮਤਲਬ ਡੇਲੀ ਤਾਂ ਨਹੀਂ, ਡੇਲੀ ਤਾਂ ਮੈਂ ਵੀ ਨਹੀਂ ਪਾਇਆ ਕਰਦੀ ਹੁਣ।
ਹੋਰ ਹਾਂ, ਤੇ ਮੈਂ ਹੁਣ ਧਰਨ ਲੱਗੀ ਹਾਂ ਜੀ ਪੇਠੇ ਦੀ ਸਬਜ਼ੀ।
ਮੈਂ ਕੱਲ ਦੱਸ।
ਪੇਠੇ ਦੀ ਅੱਜ ਆਪਾਂ ਤੇਲ 'ਚ ਦੁਬਾਰਾ ਤੜਕਾ ਲਾ ਰਹੇ, ਉਦੋਂ ਦੀ ਘੀ ਹੁਣ ਤੇਲ ਕਾਤੇ ਵਰਤ ਰਹੇ ਸੱਚ?
ਸੁੱਕੀ ਸਬਜ਼ੀ ਤਾਂ ਤੇਲ ਦਾ ਲਾਉਂਦੇ ਆ।
ਨਾ, ਉਦੋਂ ਤਾਂ ਸੁੱਕੀ ਨੂੰ ਵੀ ਘੀ ਦਾ ਚੱਲ ਰਿਹਾ ਤਾਂ ਕਿ ਤੇਲ ਦਾ ਫਿਰ ਨਾ।
ਹਾਂ।
ਇਹ ਆਪਾਂ ਸਬਜ਼ੀ ਧਰਤੀ, ਸ਼ੱਕਰ ਹਜੇ ਪਾਣੀ ਆ ਕਿਉਂਕਿ ਹੁਣੇ ਤੜਕਾ ਲਾਇਆ, ਬਸ ਸ਼ੱਕਰ ਵੀ ਪਾ ਦੇਣੀ ਕਿਉਂਕਿ ਫਿਰ ਐਨ ਗਾਰਾ ਜਿਹਾ ਬਣ ਜਾਂਦਾ ਏ। ਹੁਣ ਜਲਦੀ ਪਾ ਦਾਂਗੇ ਬਸ। ਰੰਗ ਬਹੁਤ ਸੋਹਣਾ ਦਿਖ ਰਿਹਾ ਏ ਪੇਠੇ ਦਾ, ਦਿਖੇ ਨਹੀਂ ਰਿਹਾ ਪਰ ਹੈ ਵੀ ਬਹੁਤ ਸੋਹਣਾ ਏ। ਇੱਕ ਬੱਦਲਵਾਈ ਨਹੀਂ ਜਾ ਰਹੀ, ਕਿੰਨਾ ਚਿਰ ਹੋ ਗਿਆ। ਮੀਂਹ ਪੈ ਰਹੇ ਨੇ ਬਹੁਤ ਪੰਜਾਬ 'ਚ, ਬਾਹਰ ਬਹੁਤ ਬੁਰਾ ਹਾਲ ਆ, ਕਹਿਣ ਦੀ ਕੀ ਲੋੜ ਹੈ, ਸਾਰਿਆਂ ਨੂੰ ਦੇਖੇ ਰਹੇ ਹੋਣੇ ਖਬਰਾਂ 'ਚ, ਸਭ ਕੁਝ ਦਿਖੇ ਰਿਹਾ ਹਨਾ। ਬਹੁਤ ਜ਼ਿਆਦਾ ਬੁਰਾ ਹਾਲ ਆ, ਬਹੁਤ ਜ਼ਿਆਦਾ। ਲਓ ਜੀ, ਹੁਣ ਆਪਾਂ ਸਬਜ਼ੀ ਲਾ ਤੜਕਾ ਲਾਤਾ, ਹੁਣ ਥੋੜੀ ਦੇਰ ਤੱਕ ਸ਼ੱਕਰ ਪਾ ਕੇ ਨੀਚੇ ਉਤਾਰ ਦੇਣੀ, ਬਹੁਤ ਜਲਦੀ ਬਣ ਜਾਂਦੀ ਆ।
ਅੰਬ।
ਆਹੂ ਕਹਿੰਦਾ ਅੰਬ, ਪੇਠੇ ਨੂੰ ਕਹਿ ਰਿਹਾ ਅੰਬ।
ਹੁਣ ਸੇਬ, ਹੁਣ ਤਾਂ ਸੇਬ ਆਣਗੇ।
ਹੈ?
ਸੇਬ।
ਸੇਬ, ਕੇਲੇ, ਕੇਲੇ ਤਾਂ ਸਾਰਾ ਸਾਲ ਹੁੰਦੇ ਨੇ,
ਕੇਲੇ ਤਾਂ ਸਾਰਾ ਸਾਲ ਹੀ ਰਹਿੰਦੇ ਨੇ।
ਸਾਰਾ ਸਾਲ ਰਹਿੰਦੇ ਨੇ, ਪਰ ਤਿਉਹਾਰਾਂ 'ਚ ਜ਼ਿਆਦਾ ਸੇਬ ਕੇਲਾ ਹੀ ਚੱਲਦਾ।
ਇਹ ਵਿੱਚ ਨਾ ਗਿਰ ਜੀ, ਇੱਧਰ ਹੋ ਜਾ। ਹੁਣ ਉਹ ਅਮਰੂਦ, ਨਾਸ਼ਪਤੀਆਂ।
ਨਾਸ਼ਪਤੀ ਨਹੀਂ ਖਾਣੇ ਨੂੰ ਮਿਲੀ ਐਤਕੀ।
ਖਾ
ਕਿੱਥੇ ਖਾਈ?
ਖਾਧੀ ਹੋਣੀ।
ਖਾਧੀ ਨਹੀਂ ਆ, ਉਹੀ ਤੇ ਕਹਿ ਰਹੀ ਐਤਕੀ ਖਾਣ ਨੂੰ ਹੀ ਨਹੀਂ ਮਿਲੀ।
ਹਾਂ, ਐਤਕੀ ਕੀ ਕਦੇ ਖਾਈ ਨਹੀਂ ਆਪਾਂ ਨੇ ਕਦੇ।
ਨਾ, ਅੰਬ ਵੀ ਨਹੀਂ ਐਤਕੀ ਚੱਜ ਨਾਲ ਮਿਲੇ।
ਮੈਂ ਜ਼ਿਆਦਾ ਨਾਸ਼ਪਤੀਆਂ ਦੇ ਬੱਬੂ ਗੋਸ਼ੇ ਬਹੁਤ ਖਾਏ ਨੇ ਜਦ ਆਬੂ ਹੁਣ ਤਾਂ ਮੇਰੇ।
ਮੈਨੂੰ ਤਾਂ ਨਾਸ਼ਪਾਤੀ ਯਾਰ ਬੱਬੂ ਗੋਸ਼ੇ 'ਚ ਕੋਈ ਫਰਕ ਨਹੀਂ ਨਜ਼ਰ ਆਉਂਦਾ।
ਬੱਬੂ ਗੋਸ਼ਾ ਬਸ ਥੋੜਾ ਜਿਹਾ ਉਹ ਹੁੰਦਾ ਏ, ਅਮਰੂਦ ਵਰਗਾ ਲੱਗਦਾ ਏ, ਤੇ ਜਿਹੜੀ ਨਾਸ਼ਪਤੀ ਆ ਉਹ ਥੋੜੀ ਜੀ ਰਸ ਭਰੀ ਹੁੰਦੀ ਆ, ਖਟਿਆਸ ਤੇ ਹੁੰਦੀ ਆ।
ਹੂੰ।
ਜਿਹੜਾ ਬੱਬੂ ਗੋਸ਼ਾ ਏ ਉਹ ਮਿੱਠਾ ਹੁੰਦਾ ਕੱਲਾ, ਖੱਟਾ ਨਹੀਂ ਹੁੰਦਾ।
ਹਾਂ, ਅੱਜ ਅੱਜ ਨਾ ਮੇਰਾ ਦੰਦ ਹੈ ਨਾ ਥੋੜਾ ਥੋੜਾ ਫੇਰ ਦੁਖ ਰਿਹਾ ਏ। ਮੈਂ ਹੁਣ ਦਵਾਈ ਲੈਣੀ ਹੈ ਜਿਹੜੀ ਪਈ ਹੋਈ ਹੈ, ਕਿਉਂਕਿ ਮੈਂ ਸਾਂਭ ਸਾਂਭ ਕੇ ਰੱਖਦੀ ਹਾਂ, ਜਦ ਮੇਰਾ ਦਰਦ ਹਟ ਜਾਂਦਾ ਏ ਤਾਂ ਮੈਂ ਲੈਂਦੀ ਨਹੀਂ।
ਮੈਂ ਵੀ ਮੈਂ ਐਲਰਜੀ ਦੀ ਸਾਂਭ ਕੇ ਰੱਖਦੀ ਆ।
ਜਦ ਜਦ ਮੇਰਾ ਦਰਦ ਫੇਰ ਸ਼ੁਰੂ ਹੋਇਆ, ਹੁਣ ਅੱਜ ਮੇਰਾ ਦਰਦ ਫੇਰ ਸ਼ੁਰੂ ਹੋ ਗਿਆ, ਕੱਦਾ ਦੁਖ ਰਿਹਾ ਏ। ਹੁਣ ਮੈਂ ਜਦ ਮੈਂ ਨਾ ਇੱਧਰਲੇ ਉਹਦੇ ਦੰਦ ਨਾਲ ਕੁਝ ਵੀ ਖਾ ਲੈਂਦੀ ਆ, ਇੱਧਰਲੀ ਸਾਈਡ ਕੁਝ ਵੀ ਮੇਰਾ ਆ ਜਾਂਦਾ ਹਨਾ, ਵੀ ਮੈਂ ਚਬਾਨੀ ਆ, ਜਦੇ ਦੁਖਣ ਜਦੇ ਦੁਖਣ ਲੱਗ ਜਾਂਦਾ।
ਉਹ ਵਿੱਚ ਨਾ ਗਿਰ ਜੀ ਤੂੰ ਸਬਜ਼ੀ ਦੇ।
ਡਾਕਟਰ ਕਹਿੰਦੇ ਵੀ ਡੈਡ ਕਰਨਾ ਪਊਗਾ, ਇਸ ਕਰਕੇ ਵੀ ਉਹਦੇ ਬਿਨਾਂ ਤਾਂ ਠੀਕ ਨਹੀਂ ਹੋਣਾ। ਡੈਡ ਮੇਰਾ ਕਰਾਉਣ ਨੂੰ ਜੀ ਨਹੀਂ ਕਰਦਾ, ਕਿਉਂਕਿ ਮੇਰਾ ਟੀਕਾ ਹੀ ਲਵਾਉਣ ਨੂੰ ਜੀ ਨਹੀਂ ਕਰਦਾ, ਟੀਕਾ ਲਾ ਕੇ ਡੈਡ ਹੋਊਗਾ।
ਹਾਂ,
ਵੀ ਦੰਦ ਨੂੰ ਕੁਝ ਨਹੀਂ ਹੋਇਆ, ਬਾਕੀ ਸਾਰਾ ਕੁਝ ਸਾਫ਼ ਹੈ ਆ ਦੰਦ ਤੋਂ।
ਡੈਡ ਉਹਦੇ ਵੀ ਫਿਰ ਦੋ ਤਿੰਨ ਸੀਟਿੰਗ ਹੁੰਦੀਆਂ ਨੇ।
ਹਾਂ, ਫਿਰ ਉਹ ਤੇ ਡਰ ਲੱਗਦਾ ਮੈਨੂੰ, ਇਸ ਕਰਕੇ ਨਾ ਮੇਰਾ ਡਾਕਟਰ ਕੋਲ ਜਾਣ ਨੂੰ ਜੀ ਨਹੀਂ ਕਰਦਾ, ਨਹੀਂ ਤਾਂ ਮੈਂ ਡੈਡ ਕਰਾ ਲੈਂਦੀ ਕੱਦਾ ਦੰਦ। ਹੋਰ ਕੋਈ ਪ੍ਰੋਬਲਮ ਨਹੀਂ ਹੈਗੀ, ਡੈਡ ਹੀ ਇੱਕ ਰਸਤਾ ਹੈ ਜਿਹੜਾ ਡੈਡ ਹੋਊਗਾ ਦੰਦ।
ਹਾਂ, ਨਹੀਂ ਤੇ ਦਵਾਈ ਮੇਰੇ ਵਾਂਗੂ, ਜਿਵੇਂ ਮੈਂ ਵੀ ਟੈਸਟ ਕਰਾਣੇ ਨੇ, ਜਾਇਆ ਨੀ ਜਾਂਦਾ।
ਨਹੀਂ ਤਾਂ ਦਵਾਈ ਲੈ ਲਓ, ਠੀਕ ਆ। ਦਵਾਈ ਲੈ ਲਓ, ਠੀਕ ਆ, ਨਹੀਂ ਦਵਾਈ ਰੋਕ ਦੋ, ਮਹੀਨੇ ਕੁ ਬਾਅਦ ਫੇਰ ਦੁਖਣ ਲੱਗ ਜਾਣਾ। ਹੁਣ ਮੇਲੇ ਤੇ ਲਗਾਤਾਰ ਇਹ ਸ਼ੁਰੂ ਹੋਇਆ ਵਾ, ਮੇਲੇ ਤੋਂ ਬਾਅਦ ਤਾਂ ਹਟ ਹੀ ਨਹੀਂ ਰਿਹਾ।
ਮੇਰਾ ਵੀ ਤਾਂ ਹੁਣ 20 ਦਿਨ ਲੰਘ ਗਏ ਜਦ ਭੂਆ ਸਤੀ ਦੇ ਗਏ ਤਾਂ ਉਦਣ ਹੋਈ ਤੀ, 20 ਦਿਨ ਹੋ ਗਏ, ਮਹੀਨਾ ਡੇਢ ਮਹੀਨਾ ਲੰਘਦਾ ਮੇਰਾ ਵੀ, ਮੈਂ ਸਾਂਭ ਕੇ ਰੱਖਦੀ ਹਾਂ ਦੋ ਖੁਰਾਕਾਂ।
ਹਾਂ, ਹੁਣ ਤੂੰ ਕੜਾਹੀ 'ਚ ਮੂੰਹ ਚੱਟੇਗਾ ਕੜਾਹੀ ਨੂੰ ਹੈ। ਚਲੋ ਜੀ, ਹੁਣ ਵਲੌਗ ਨਾਲ ਜੁੜੇ ਰਹੋ। ਸਬਜ਼ੀ ਧਰ ਲਈ, ਹੁਣ ਆਪਾਂ ਕੜਾਹੀ ਮਾਂਜਦੀ ਹੈ। ਗੁਰਦੁਆਰਾ ਸਾਹਿਬ ਹੁਣ ਦੁਪਹਿਰ ਦੇ ਗੁਰਦੁਆਰਾ ਗੂ ਆ ਜਾ। ਅੱਛਾ, ਅੰਗੂਰ ਨਹੀਂ ਹੈਗੇ, ਸੰਗਤਰੇ ਆ।
ਭੱਜਿਆ।
ਦੇਖੋ, ਮੈਂ ਵੀਡੀਓ ਬਣਾਉਣੀ ਆ।
ਹਾਂ,
ਮੈਨੂੰ ਦੱਸੀ ਮੈਂ ਕਿਵੇਂ ਬਣੀ, ਕਿਵੇਂ ਕਿਆ ਸੱਜਾ ਲਿਖਿਆ ਹੋਇਆ ਤੁਹਾਨੂੰ ਦੱਸ
ਕਿਹੜੀ ਵੀਡੀਓ?
ਆ ਜਾ ਤਾਰਾ ਸਿੰਘ, ਚੱਲ ਚੱਲੀਏ।
ਚੱਲ ਆਇਓ, ਟੌਫੀ ਦੇਊਗਾ ਬਾਬਾ।
ਦੋ ਲੈ ਆਂਦਾ, ਇੱਕ ਵੀ ਨਹੀਂ ਦਿੰਦਾ।
ਕਈ ਵਾਰ ਬਾਬਾ ਨਹੀਂ ਮਿਲਦਾ, ਟੌਫੀ ਮਿਲਣਾ ਫਿਰ, ਕਿਉਂਕਿ ਜੇ ਇਹਨੂੰ ਆਦਤ ਪੈ ਗਈ ਨਾ ਫਿਰ ਆਪਾਂ ਨੂੰ ਪਰੇਸ਼ਾਨ।
ਨਾ ਆਪਾਂ ਛੇਤੀ ਜਾਂਦੇ ਫਿਰ ਤਾਂ, ਦੰਦ ਵੀ ਸਾਰੇ ਖਰਾਬ ਕਰ ਲੂਗਾ ਹੁਣੇ ਤੇ ਕਾਲੇ।
ਉਹਨੂੰ ਦੇਖਦਾ ਦੇਖੀ, ਰਣਜੀਤ ਨੂੰ ਕਹਿੰਦਾ ਵੀ ਆ ਜਾ।
ਹੋਰ ਵੀ ਆਂਟੀ ਰਹਿ ਗਈ,
ਮਾਸੀ ਜਾਂਦੀ ਨਹੀਂ, ਆ ਜਾ।
ਹੈਗੀ ਆ ਜਾ।
ਆਂਟੀ ਨਹੀਂ ਜਾਂਦੀ, ਆਂਟੀ ਕਹਿੰਦਾ ਦਾਦੀ, ਦਾਦੀ ਐ, ਦਾਦੀ ਨਹੀਂ ਜਾਂਦੀ।
ਆਂਟੀ ਕਹਿੰਦਾ ਦਾਦੀ, ਦਾਦੀ ਆ ਦਾਦੀ।
ਨਹੀਂ, ਦਾਦੀ ਨਹੀਂ ਜਾਂਦੀ। ਚੱਲ ਚੱਲ, ਆ ਜਾ, ਆ ਜਾ। ਬਾਏ ਕਰਿਆ, ਬਾਏ ਕਰਿਆ ਦਾਦੀ ਨੂੰ, ਬਾਏ ਕਰਿਆ, ਬਾਏ, ਆ ਜਾ।
ਆ ਜਾ।
ਚਲੋ ਹੁਣ ਜਦ ਆਪਾਂ ਰੋਜ਼ ਆਉਂਦੇ ਆ, ਸ਼ਾਂਤੀ ਹੁੰਦੀ ਆ ਉਰੇ, ਹਨਾ।
ਹੁਣ ਉੱਥੇ ਜਾਮ ਹੋਊਗਾ। ਉਹ ਟਾਈਮ ਛੇਤੀ ਆਉਣ ਲੱਗ ਗਈ ਨਾ।
ਬਾਬੇ ਨੇ ਟੌਫੀ ਦਈ ਇਹਨੂੰ, ਅੱਜ ਇੱਕ ਮਿਲੀ, ਅੱਗੇ ਦੋ ਮਿਲਦੀਆਂ।
ਇੱਕ ਮਿਲੀ ਅੱਜ ਇਹਨੂੰ। ਦੇਖੋ ਆਹ ਟੌਫੀ ਨਾ ਐਂ ਨਿਕਲ ਜਾਂਦੀ ਆ, ਖੁੱਲਣ ਦੀ ਲੋੜ ਨਹੀਂ ਪੈਂਦੀ ਇਹਨੂੰ। ਅੱਗੇ ਜਦ ਮੈਂ ਛੋਟੀ ਹੁੰਦੀ ਖਾਂਦੀ ਤੀ, ਜਦ ਵੀ ਖੋਲ ਲੈਂਦੀ ਤੀ।
ਰੁਕ ਜਾ।
ਲੋ ਜੀ, ਮੀਂਹ ਦੇਖੋ, ਅੱਜ ਹੈਗਾ ਅਗਲਾ ਦਿਨ ਤੇ ਕੱਲ ਮੈਂ ਵਲੌਗ ਪੂਰਾ ਨਹੀਂ ਕਰਿਆ ਤਾਂ ਅੱਜ ਹੁਣ ਸਵੇਰ ਦਾ ਹੀ ਇੰਨਾ ਜ਼ਿਆਦਾ ਬੱਦਲ ਉੱਠ ਗਿਆ ਤਾਂ ਵੀ ਮੀਂਹ ਵੀ 90 100% ਦੱਸਿਆ ਹੋਇਆ 2 ਦਿਨ, ਕੱਲ੍ਹ ਵੀ ਦੱਸਿਆ ਹੋਇਆ ਏ। ਇੰਨੀ ਤਾਂ ਹੀ ਤਾਂ ਵਲੌਗ ਬਣਾਉਣ ਨੂੰ ਜੀ ਨਹੀਂ ਕਰਦਾ ਜ਼ਿਆਦਾਤਰ। ਚਲੋ ਸਿਹਤ ਆਪਣੀ ਜਿਹੜਾ ਉਹ ਬਣੀ ਓ ਰਹਿੰਦੀ ਹੈ, ਕਦੇ ਠੀਕ ਹੋ ਗਈ ਕਦੇ ਢਿੱਲੇ ਹੋ ਗਏ ਹਨਾ। ਪਰ ਨਾ ਜਦ ਖਬਰਾਂ 'ਚ, ਫੋਨਾਂ 'ਚ, ਸਾਰੇ ਕਿਤੇ ਚਾਰੇ ਪਾਸੇ ਆਹੀ ਖਬਰਾਂ ਦੇਖੀ ਜਾਂਦੇ ਆ ਤਾਂ ਮਨ ਬਹੁਤ ਖਰਾਬ ਹੋ ਜਾਂਦਾ ਏ, ਕਿਉਂਕਿ ਇਨਸਾਨ ਨੂੰ ਤਾਂ ਦੇਖੋ ਹਰ ਕੋਈ ਪੂਰੀ ਬਚਾਉਣ ਦੀ ਕੋਸ਼ਿਸ਼ ਕਰਦਾ ਏ। ਕਈ ਵਾਰ ਜਾਨਵਰ ਨਾ, ਜਿਵੇਂ ਮੱਝਾਂ ਇੰਨੀਆਂ ਮਰੀਆਂ ਵੀ ਦੇਖੀਆਂ, ਇੰਨਾ ਮਨ ਜਿਹਾ ਖਰਾਬ ਹੋਇਆ, ਵਿਚਾਰੀਆਂ ਐ ਪਈਆਂ ਨੇ ਹਨਾ, ਬਸ ਐਹੀ ਪਾਣੀ ਇੰਨਾ ਗਰਦਨ ਗਰਦਨ ਤੱਕ ਉਹਨਾਂ ਦੇ ਪਾਣੀ ਵੀ ਐਹੀ ਮਰ ਮੁੱਕ ਗਈਆਂ ਵਿਚਾਰੀਆਂ। ਰੱਬ ਨੇ ਇੰਨਾ, ਜਿਵੇਂ ਲੋਕ ਇੱਕ ਦੂਜੇ ਪਰ ਕਹਿਰ ਢਾਉਂਦੇ ਨੇ ਨਾ, ਐਵੇਂ ਇਸ ਵਾਰ ਰੱਬ ਨੇ ਲੋਕਾਂ ਪਰ ਕਹਿਰ ਬਹੁਤ ਬੁਰੀ ਤਰ੍ਹਾਂ ਢਾਇਆ ਵਾ। ਹੁਣ ਪਟਿਆਲੇ 'ਚ ਵੀ ਇੰਨਾ ਮੀਂਹ ਹੈ ਵੀ ਜੇ ਆਹ ਮੀਂਹ ਹੁਣ ਲਗਾਤਾਰ 3-4 ਦਿਨ ਪੈਂਦਾ ਰਿਹਾ ਨਾ, ਬਸ ਫਿਰ ਜਿਹੜਾ ਇੱਥੇ ਹੜ੍ਹ ਆਣੇ ਤੇ ਰੁਕ ਗਿਆ ਤਾਂ ਨਦੀ ਉਛਲਣੇ ਤੇ ਉਹ ਵੀ ਉਛਲ ਜਾਣੀ। ਬਹੁਤ ਬੁਰਾ ਹਾਲ ਹੈ। ਕੱਲ੍ਹ ਵੀ 100% ਦੱਸਿਆ ਹੋਇਆ ਏ। ਹੁਣ ਅੱਗੇ ਅੱਗੇ ਤਾਂ ਐ ਵੀ ਜਿਹੜਾ ਮੌਸਮ ਹਫਤੇ ਹਫਤੇ ਦਾ ਦੱਸਦੇ ਨੇ, ਪਰ ਕਈ ਵਾਰ ਐ ਹੁੰਦਾ ਵੀ ਜੇ ਧੁੱਪ ਵੀ ਦੱਸੀ ਹੋਈ ਆ, ਬੱਦਲ ਪਤਾ ਨਹੀਂ ਕਿੱਧਰੋਂ ਚੜ੍ਹ ਕੇ ਆ ਜਾਂਦਾ ਏ। ਉਹ ਤਾਂ ਉਸੇ ਦਿਨ ਪਤਾ ਲੱਗਦਾ ਜਦ ਬੱਦਲ ਇੱਕੋ ਲਖਤ ਆ ਜਾਂਦਾ ਏ। ਹੁਣ 2 ਦਿਨ ਲਗਾਤਾਰ ਦੱਸਿਆ ਵਾ ਏ। ਬਹੁਤ ਬੁਰਾ ਹਾਲ ਹੈ, ਇੰਨਾ ਜ਼ਿਆਦਾ ਬੱਦਲ ਹੈ ਵੀ ਇਹ ਮੀਂਹ ਸ਼ਾਮ ਤੱਕ ਨਹੀਂ ਹਟਦਾ। ਵਲੌਗ ਬਣਾਉਣ ਨੂੰ ਵੀ ਤਾਂ ਹੀ ਜੀ ਨਹੀਂ ਕਰਦਾ ਹੈਗਾ। ਆਲੇ ਦੁਆਲੇ ਵੀ ਆਪਾਂ ਆਪਣੀ ਵੀਡੀਓ 'ਚ ਹਨਾ ਉਹ ਕਰਦੇ ਆ, ਖੁਸ਼ੀ ਖੁਸ਼ੀ ਮਨਾਉਣੀ ਪੈਂਦੀ ਹੈ, ਹਰ ਵਕਤ ਰੋ ਕੇ ਵੀ ਨਹੀਂ ਚਲੋ ਬਣਾ ਸਕਦੇ ਹਨਾ ਵੀ। ਪਰ ਬਾਹਰ ਕਿੰਨੀਆਂ ਮੁਸੀਬਤਾਂ ਝੱਲ ਰਹੇ ਨੇ ਲੋਕ, ਆਪਣੇ ਪੰਜਾਬ ਆਪਣੇ ਹੀ ਨੇ ਸਾਰੇ, ਆਪਣੇ ਭੈਣ ਭਾਈ ਹੋਈ ਨੇ, ਕਿੰਨੀਆਂ ਮੁਸੀਬਤਾਂ ਝੱਲ ਰਹੇ ਨੇ ਤੇ ਆਪਾਂ ਖੁਸ਼ੀ ਖੁਸ਼ੀ ਵੀਡੀਓਜ਼ ਬਣਾਉਣ ਨੂੰ ਜੀ ਜਿਹਾ ਨਹੀਂ ਕਰਦਾ। ਬਸ ਅੱਜ ਕਿਸੇ ਵੀ ਤਰ੍ਹਾਂ ਵਲੌਗ ਪੂਰਾ ਕਰੂੰਗੀ, ਇਹ ਤੋਂ ਬਾਅਦ ਪਤਾ ਨਹੀਂ ਵੀ ਲਗਾਤਾਰ ਆਊਗਾ ਜਾਂ ਵਿੱਚ ਨੂੰ ਦਿਨ ਕੱਟ ਕੱਟ ਕੇ ਆਊਗਾ। ਚਲੋ ਹੁਣ ਅੰਦਰ ਚਾਹ ਧਰੀ ਹੋਈ ਹੈ। ਅੱਜ ਮੈਂ ਚਾਹ 'ਚ ਨਾ ਅਦਰਕ ਪਾਇਆ ਏ। ਚਾਹ ਦੀ ਖੁਸ਼ਬੂ ਨਾ, ਮੈਂ ਬਾਹਰ ਖੜੀ ਹਾਂ, ਖੁਸ਼ਬੂ ਹਰ ਖਿੜਕੀ 'ਚ ਨੂੰ ਆ ਰਹੀ ਹੈ, ਇੰਨੀ ਵਧੀਆ ਖੁਸ਼ਬੂ ਆ ਰਹੀ ਹੈ ਚਾਹ ਦੀ। ਇਹੋ ਜਿਹੀਆਂ ਸਾਰੀਆਂ ਗੱਲਾਂ ਕਰਨ ਨੂੰ ਨਾ ਜੀ ਨਹੀਂ ਕਰਦਾ ਹੈਗਾ, ਕਿਉਂਕਿ ਆਪਾਂ ਇਹੋ ਜਿਹੀਆਂ ਗੱਲਾਂ ਕਰਦੇ ਹਾਂ, ਬਾਹਰ ਵਿਚਾਰੇ ਰੋ ਰਹੇ ਨੇ ਨਿਆਣੇ, ਜਾਨਵਰ, ਜਵਾਕ, ਬਹੁਤ ਬੁਰਾ ਲੱਗ ਰਿਹਾ। ਚਲੋ ਜੀ, ਵੀਡੀਓ ਨਾਲ ਜੁੜੇ ਰਹੋ, ਇਹ ਵੀਡੀਓ ਐਂਡ ਤੱਕ ਜ਼ਰੂਰ ਪੂਰੀ ਕਰਾਂਗੇ।
ਹੋਰ ਪਾਰਲਰ ਚ ਆਏ।
ਦੱਸ ਆ ਦੇਖ ਲਓ ਮੈਨੂੰ ਕਿਆ ਕਹਿੰਦੀ ਸੱਜ ਧੱਜ ਕੇ ਬਹਿ ਜਾਓ ਨਾ, ਬੈਠ ਗਏ ਆਪ ਤਾਂ।
ਮੈਨੂੰ ਆਪ ਆ ਕੁੜੇ
ਮੈਂ ਸਿਰ ਤੇ ਚੁੰਨੀ ਲੈ ਕੇ ਬੈਠੀ ਆ।
ਸੱਜ ਧੱਜ ਕੇ ਬਹਿ ਗਏ ਵੀ ਆ ਪਲੇਟ ਸਜਾ ਲਈ ਇੱਧਰ ਵੀ ਮੈਨੂੰ ਪੂੜੇ ਬਣਾ ਬਣਾ ਕੇ ਦੇਈਦਾ।
ਮੈਂ ਮੈਂ ਸਿਰਫ ਚੁੰਨੀ ਲੈ ਕੇ ਬੈਠੀ ਆ ਤੇ ਵੀ ਹਾਂ ਵੀ ਤੂੰ ਇੱਕੋ ਲਖਤ ਕੈਮਰਾ ਚੱਕ ਕੇ ਆਏਂਗੀ, ਮੈਂ ਆਪਣੀ ਚੁੰਨੀ ਚੱਕ ਲਿਆਵਾਂ, ਇੱਧਰ ਪਲੇਟ ਚੱਕ ਕੇ ਬੈਠੀ ਆ।
ਹਾਂ। ਦਾਲ ਦੇਖ ਲਓ ਕਿੰਨੀ ਕੁ ਲਈ ਬੈਠ, ਸੌਸ ਨਹੀਂ ਹੈਗੀ, ਨਹੀਂ ਤਾਂ ਫਿਰ ਸੌਸ।
ਮੈਂ ਸੌਸ ਨਾਲ ਖਾਣੀ ਨਹੀਂ ਕਿਉਂਕਿ ਮੈਂ ਆਹ ਚੱਕ ਕੇ ਲਿਆਈ ਆ ਪਹਿਲਾਂ ਹੀ।
ਅੱਛਾ।
ਹਾਂ, ਤੇ ਬਾਹਰ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਏ।
ਮੈਨੂੰ ਭੁੱਖ ਵੀ ਲੱਗ ਰਹੀ ਆ। ਅੱਜ ਮੈਂ ਬਣਾ ਕੇ ਦੇ ਰਹੀ ਹਾਂ ਸਾਰਿਆਂ ਨੂੰ।
ਅੱਜ ਮੈਨੂੰ ਭੁੱਖ ਨਹੀਂ ਲੱਗ ਰਹੀ, ਪਤਾ ਕਿਉਂ? ਕਿਉਂਕਿ ਹੁਣ ਮੈਂ 10 ਵਜੇ ਨਾ ਚਾਹ ਪੀਣ ਲੱਗ ਗਈ।
ਅੱਛਾ।
ਨਾਲੇ ਕੁਝ ਖਾਂਦੀ ਨਹੀਂ, ਪਰ ਮੇਰਾ ਢਿੱਡ 1-2 ਵਜੇ ਤੱਕ ਐਨ ਫੁੱਲ ਰਹਿੰਦਾ ਏ।
ਉਹ ਫਿਰ ਚਾਹ ਪੀ ਲਈਏ ਵਿੱਚ ਨੂੰ। ਹੁਣ ਮੈਂ ਸਵੇਰ ਦੀ ਰੋਟੀ ਖਾਧੀ ਹੋਈ ਹੈ, ਮੈਂ ਕੁਛ ਨਹੀਂ।
ਅੱਜ ਨਾਲੇ ਮੈਂ ਚਾਹ 'ਚ ਇੱਕ ਸਪੈਸ਼ਲ ਚੀਜ਼ ਪਾਈ ਆ।
ਕਿਆ? ਅਦਰਕ ਪਾਇਆ, ਮੈਨੂੰ ਪਤਾ ਲੱਗ ਗਿਆ। ਉਹਦੇ ਹੈ ਨਹੀਂ ਅਦਰਕ ਘਰੇ।
ਐਨੀ ਸਵਾਦ ਚਾਹ ਬਣੀ।
ਬਸ ਹੁਣ ਖਤਮ ਕਰ ਲਾ ਹੋਰ। ਚਲ ਮੈਂ ਲੈ ਕੇ ਆ ਰਹੀ ਹਾਂ।
ਠੀਕ ਲਓ ਜੀ, ਉਧਰ ਮਨਦੀਪ ਲਿਆਉਣ ਲੱਗੀ ਆ ਮੇਰੇ ਵਾਸਤੇ ਚਿੱਲਾ ਤੇ ਮੈਂ ਨਾ ਚੁੰਨੀ ਲੈ ਕੇ ਬੈਠੀ ਤੀ। ਮੈਨੂੰ ਐ ਵੀ ਨਾ ਫਿਰ ਮੈਂ ਹਜੇ ਵਾਲ ਵੂਲ ਖਿੰਡੇ ਹੋਏ ਆ, ਮੀਂਹ ਜ਼ਿਆਦਾ ਇੰਨਾ ਪੈ ਰਿਹਾ ਏ ਵੀ ਹਜੇ ਮੌਸਮ ਥੋੜਾ ਜਿਹਾ ਠੰਡਾ ਏ। ਬਸ ਮੈਂ ਹੁਣ ਥੋੜੀ ਦੇਰ ਤੱਕ ਨਹਾਉਂਗੀ। ਮੈਂ ਗੀਜ਼ਰ ਚਲਾਇਆ, ਥੋੜਾ ਜਿਹਾ ਪਾਣੀ ਕੋਸਾ ਕਰੂੰਗੀ, ਤੱਤੇ ਪਾਣੀ ਨਾਲ ਨਹੀਂ ਨਹਾਉਂਦੀ। ਥੋੜਾ ਜਿਹਾ ਪਾਣੀ ਕੋਸਾ ਕਰਕੇ ਜੇ ਨਹਾਉਂਗੀ ਕਿਉਂਕਿ ਠੰਡਾ ਪਾਣੀ ਹੋ ਰਿਹਾ ਬਹੁਤ ਜ਼ਿਆਦਾ। ਤੇ ਹੁਣ ਮੈਂ ਚਿੱਲਾ ਖਾਊਂਗੀ, ਮੂੰਗੀ ਦੀ ਦਾਲ ਦਾ ਚਿੱਲਾ ਏ, ਮੂੰਗ ਦਾਲ ਦਾ ਨਹੀਂ ਆਪਾਂ ਕਹਿੰਦੇ, ਮੂੰਗੀ ਦੀ ਦਾਲ ਦਾ ਚਿੱਲਾ ਏ। ਬਸ ਮੈਂ ਉਹ ਦਾਲ ਨਾਲ ਖਾਊਂਗੀ ਕਿਉਂਕਿ ਹਰੀ ਸੌਸ ਨਾਲ ਵਧੀਆ ਲੱਗਦਾ। ਹਰੀ ਸੌਸ ਸਾਡੇ ਹੈ ਨਹੀਂ, ਨਾ ਦੂਜੀ ਸੌਸ ਆ, ਤੇ ਬਾਕੀ ਦਾਲ ਨਾਲ ਖਾਊਂਗੀ। ਮੈਂ ਪਹਿਲਾਂ ਵੀ ਇੱਕ ਦੋ ਵਾਰੀ ਦਾਲ ਨਾਲ ਖਾਇਆ, ਬਹੁਤ ਸਵਾਦ ਲੱਗਦਾ ਏ।
ਹੋਰ।
ਕਿਉਂ ਪਹਿਲਾਂ ਕਰਿਆ ਨਹੀਂ ਤਾਂ ਮੈਂ ਉਹੀ ਬੋਲੀ ਜਾ ਰਹੀ ਹਾਂ, ਆਹ ਵਲੌਗ ਵੀ ਨਹੀਂ ਮੇਰਾ ਉਹ ਕਰਿਆ, ਚਾਲੂ ਕਰਿਆ ਹੈਗਾ। ਆ ਲੋ ਜੀ, ਮੈਂ ਖਾ ਰਹੀ ਹਾਂ ਮੂੰਗੀ ਦੀ ਦਾਲ ਦਾ ਚਿੱਲਾ ਤੇ ਮਨਦੀਪ ਜੀ ਲੈ ਕੇ ਆਏ ਨੇ ਮੇਰੇ ਵਾਸਤੇ, ਲੈ ਕੇ ਨਹੀਂ ਆਏ, ਮੈਂ ਮੰਗਿਆ ਏ।
ਆਹੋ ਮੰਗਿਆ, ਮੈਂ ਸਾਰਿਆਂ ਨੂੰ ਦੇ ਰਹੀ ਹਾਂ।
ਮੰਗਿਆ ਏ। ਪਹਿਲਾਂ ਇਹ ਆਈ ਤੀ, ਕਹਿੰਦੀ ਆ ਜਾ ਮੇਰੀ ਵੀਡੀਓ ਬਣਾ ਦੇ।
ਸਾਰਿਆਂ ਨੂੰ ਦੇ ਰਹੀ ਹਾਂ।
ਨਿੰਬੂ ਨੀ ਵੀਡੀਓ ਬਣਾ।
ਵੀਡੀਓ ਨਹੀਂ ਮੇਰੀ ਬਣਾ ਰਹੇ, ਦੇਖ ਲਓ। ਮੈਂ ਤੁਹਾਡੀ ਵੀਡੀਓ ਬਣਾਉਂਦੀ ਹਾਂ, ਤੁਸੀਂ ਮੇਰੀ ਵੀਡੀਓ ਨਹੀਂ ਬਣਾ ਰਹੇ ਹੈਗੇ।
ਮੈਂ ਕੋਈ ਬੰਦਾ ਬਣਾਵੇ ਚਾਹੇ, ਮੈਂ ਤੇਰੇ ਲਈ ਬੰਦਾ ਤਾਂ ਹਾਜ਼ਰ ਰੱਖਦੀ ਆ।
ਉਹ ਕਹਿੰਦਾ ਮੈਂ ਬਣਾਉਂਦਾ ਨਹੀਂ, ਮੈਂ ਜਵਾਬ ਦਿੱਤਾ ਨਹੀਂ।
ਯੂਵੀ
ਪੁੱਛ ਲਓ ਹੁਣ।
ਗਿਆ ਨਹੀਂ ਉਹ?
ਨਾ।
ਫਿਰ ਮੈਂ ਉਹਨੂੰ ਤੇਰੇ ਸਾਹਮਣੇ ਕਹਤਾ ਯੂਵੀ ਨੂੰ ਲੈ ਜੀ, ਯੂਵੀ ਨੂੰ ਬੁਲਾ ਲਈ।
ਬਣਾਉਂਦਾ ਹੀ ਨਹੀਂ ਉਹ ਕਹਿੰਦਾ।
ਫਿਰ ਕਿਹਨੇ ਬਣਾਈ ਆ?
ਬਣਾਤੀ ਬਸ ਮੇਰੀ ਕਿਸੇ ਨੇ ਵੀ, ਮੈਂ ਆਪੇ ਬਣਾ ਰਹੀ ਹਾਂ ਸੈਲਫ।
ਮੈਨੂੰ ਪਤਾ, ਮੈਨੂੰ ਪਤਾ, ਮੈਨੂੰ ਪਤਾ ਹਰਜਿੰਦਰ ਨੇ ਬਣਾਈ ਆ, ਮੈਨੂੰ ਪਤਾ ਕਿਉਂਕਿ ਮੈਂ ਨਾ ਰਸੋਈ 'ਚ ਖੜਾ ਦੇਖਿਆ ਸੀ ਉਹ।
ਸੈਲਫ ਬਣਾ ਰਹੀ ਹਾਂ। ਬਾਕੀ ਥੋੜੀ ਜਿਹੀ ਹੈ।
ਕਿਉਂਕਿ ਦੇਖੋ ਹੁਣ ਮੈਂ ਮੂੰਗੀ ਦੀ ਦਾਲ ਦਾ ਚਿੱਲਾ ਖਾ ਲਾਂ ਤੇ ਮੂੰਗੀ ਦੇ ਚਿੱਲੇ ਮੈਨੂੰ ਬਹੁਤ ਸਵਾਦ ਲੱਗਦੇ ਆ। ਆਹ ਚਿੱਲੇ ਇੱਕ ਦਿਨ ਮੈਂ ਤਿੰਨ ਬਣਾ ਕੇ ਖਾ ਲਏ
ਛੇਤੀ ਕਰੋ, ਉਧਰ ਮੇਰਾ ਉਹ ਕਰ ਰਿਹਾ ਹੋਣਾ, ਜਲ ਲੱਗਿਆ ਹੋਣਾ ਮੈਨੂੰ ਲੱਗਦਾ।
ਜਲ ਰਿਹਾ ਹੁਣ। ਇਹ ਮਾੜਾ ਜਿਹਾ ਨੇੜੇ ਨੂੰ ਤਾਂ ਦਿਖਾ ਦੇ ਭੈਣ ਜੀ। ਮੈਂ ਪਿਛਲੀ ਵਾਰ ਤੁਹਾਨੂੰ ਦੱਸਦੀ ਆ ਕਿਵੇਂ ਖਾਇਆ ਤਾ। ਜਿਵੇਂ ਮੇਰੇ ਕੋਲ ਦਾਲ ਤੀ, ਮੂੰਗੀ ਦਾ ਚਿੱਲਾ ਤਾਂ ਇੱਕ, ਇਹ ਐ ਐ ਮੈਸ਼ ਕਰਕੇ ਖਾਇਆ ਐ ਐ ਬੜਾ ਸਵਾਦ ਲੱਗਿਆ ਜਦੋਂ ਪਿਛਲੀ ਵਾਰ ਖਾਧਾ, ਕਿਉਂਕਿ ਨਿੰਬੂ ਵਗੈਰਾ ਸਾਰਾ ਕੁਛ,
ਸਵਾਦ ਆ। ਹਾਂ, ਨਿੰਬੂ ਤਾਂ ਜ਼ਿਆਦਾ ਸਮਾਨ ਜ਼ਿਆਦਾ ਹੋਵੇ ਫਿਰ ਉਨਾ ਹੀ ਵਧੀਆ ਬਣਦਾ ਏ।
ਹਾਂ ਨਿੰਬੂ ਵਗੈਰਾ ਸਾਰਾ ਕੁਝ ਪਾਇਆ ਵਾ ਤਾ।
ਹੂੰ।
ਚਲੋ ਜੀ, ਹੁਣ ਮੈਂ ਖਾ ਲਾਂ ਹਾਂ ਚਿੱਲੇ ਤੇ ਹਰੀ ਮਿਰਚ ਆ ਗਈ ਮੇਰੇ ਮੂੰਹ 'ਚ।
ਦੇਖ ਲਾ ਮੈਂ ਉਹ।
ਪੀਸੀਆਂ ਵੀ ਪਾ ਲੈਣੀ ਦੀਆਂ, ਕੱਟੇ ਕਿਤੇ ਪਈਆਂ।
ਕੱਟੀਆਂ ਹੋ ਜਾਏ ਵਧੀਆ ਲੱਗਦੀਆਂ ਨੇ।
ਅਦਰਕ ਸਾਰਾ ਖਤਮ ਹੋ ਗਿਆ।
ਹੂੰ, ਵਿੱਚ ਪਾਤਾ ਮੈਂ ਸਾਰਾ।
ਫਿਰ ਕੱਲੂ
ਕੱਲ੍ਹ ਦੀ ਕੱਲ੍ਹ ਦੇਖੀ ਜਾਊਗੀ।
ਕੱਲੂ ਚ ਆਲੂਆਂ 'ਚ ਕੀ ਪਾਵਾਂਗੇ?
ਆਲੂਆਂ 'ਚ ਦੇਖ ਲਾਂਗੇ।
ਬਈ ਮੀਂਹ ਬਹੁਤ ਪੈ ਰਿਹਾ ਬਾਹਰ। ਹੁਣ ਕੱਲ 2 ਦਿਨ ਦਾ ਅਲਰਟ ਜਾਰੀ ਕਰਤਾ ਪਟਿਆਲੇ 'ਚ ਵੀ। ਪਤਾ ਨਹੀਂ ਸਾਡੀ ਨਦੀ ਹੁਣ ਬੈਠੂਗੀ ਕਿ ਉਛਲੂਗੀ। ਵੀਡੀਓ ਬਣਾਉਣ ਨੂੰ ਕਿਆ ਭੱਜ ਗਈ।
ਮੈਂ ਸਾਬਾ ਮੀਂਹ ਆ ਗਿਆ।
ਹਾਂ, ਝਾਰਾ ਪੈਣਾ ਸ਼ੁਰੂ ਹੋ ਗਿਆ, ਬੱਦਲ ਚੜ ਕੇ ਆ ਦੇਖੋ ਕਿੰਨਾ ਆ ਗਿਆ। ਫੇਰ ਮੀਂਹ ਪਊਗਾ। ਹੁਣ ਨਿਆਣਿਆਂ ਦੀਆਂ ਛੁੱਟੀਆਂ ਨਾ ਫੇਰ ਵਧਾਤੀਆਂ।
3 ਤਰੀਕ ਤੱਕ।
ਹੋਰ 3 ਤਰੀਕ ਤੱਕ ਫੇਰ ਵਧਾਤੀਆਂ। 3 ਤਰੀਕ ਹੈ ਤਾਂ ਪਰਸੋਂ ਚੌਥੇ ਨੂੰ ਹੀ ਹੈ। ਬਸ ਉਹ ਸੋ ਐ ਫੀਲਿੰਗ ਜਿਹੀ ਆਈ ਜਾ ਰਹੀ ਹੈ।
ਪਰਸੋਂ ਚੌਥੇ ਨੂੰ ਫਿਰ ਸਾਫ ਆ।
ਅੱਛਾ, ਫਿਰ ਤਾਂ ਠੀਕ ਹੈ।
ਹਾਂ। ਤਾਂ
ਲਓ ਜੀ, ਮੈਂ ਹੁਣ ਲੱਗੀ ਆ ਛਾਣਨ ਆਟਾ ਤੇ ਇੱਧਰ ਬਣਾਈ ਅਸੀਂ ਤੋਰੀਆਂ ਦੀ ਸਬਜ਼ੀ। ਫੇਰ ਅੱਜ ਤੋਰੀਆਂ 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 ਕਿੱਦਾਂ ਖਤਮ ਹੋ ਗਈਆਂ, ਮੈਨੂੰ ਇਹ ਦੱਸ ਦੇ। ਪਹਿਲਾਂ ਤਾਂ ਬਣਾਈ ਤੋਰੀਆਂ ਦੀ ਸਬਜ਼ੀ, ਉਹਦੇ ਭਾਬੀ ਚਿਮਟੇ ਤੇ ਪੈਰ ਧਰ ਹੋ ਗਿਆ।
ਤੋਰੀਆਂ। ਲੈ,
ਜੇ ਨਾ ਜੇ ਹੁਣ ਬਿੰਗਾ ਟੇਢਾ ਲੱਗ ਗਿਆ ਤਾਂ
ਫਿਰ ਕੀ ਹੁੰਦਾ? ਐ ਨਹੀਂ ਹੁੰਦਾ, ਇਹ ਚਿਮਟਾ ਠੀਕ ਆ। ਪਿਛਲੀ ਵਾਰ ਹੋ ਗਿਆ ਤੇ ਇੱਕ ਵਾਰ ਮੇਰੇ ਤੋਂ ਧਰ ਹੋ ਗਿਆ ਤਾਂ।
ਚਿਮਟਾ ਠੀਕ। ਤੇ ਲਓ ਜੀ, ਹੁਣ ਆਪਾਂ ਆਟਾ ਛਾਣਨ ਲੱਗੇ ਆ, ਫਿਰ ਬਣਾਵਾਂਗੇ ਰੋਟੀ। ਇਹ ਤੇ ਪਹਿਲਾਂ ਮੀਂਹ ਆ ਜੇ ਫਟਾਫਟ, ਥੱਲੇ ਬੈਠ ਕੇ ਹੀ ਝਾੜਾ, ਕਿਉਂਕਿ ਇੱਕ ਤਾਂ ਚੁੰਨੀ ਨਹੀਂ ਟਿਕਦੀ ਫਾਹਾ।
ਇਹ ਚ ਫਿਰ ਲੰਦੇਗਾ ਤੂੰ ਚੁੰਨੀ ਲੰਦੇਗਾ ਤਾਂ।
ਲੈਣੀ ਪੈਂਦੀ ਹੈ, ਕਿਆ ਕਰਾਂ ਹੁਣ, ਨੀਚੇ ਬਾਹਰ ਆਈ ਚੁੰਨੀ ਹੈ, ਫਿਰ ਐ ਹੁੰਦਾ ਵੀ ਸਾਰੀਆਂ ਗੰਦੀਆਂ ਹੋ ਜਾਣਗੀਆਂ, ਧੋਣੀਆਂ ਵੀ ਔਖੀਆਂ, ਮੀਂਹ ਤਾਂ ਪਹਿਲਾਂ ਹੀ ਨਹੀਂ ਹਟਦਾ।
ਹਾਂ। ਅਬੂ ਏ
ਅਬੂ ਤਾਂ ਅੰਦਰ ਆ।
ਗੱਡੀ ਚ ਕਬਾਰੇ।
ਗੱਡੀ 'ਚ ਉਤਾਰ ਲਿਆ।
ਹਾਂ।
ਅੱਛਾ,
ਬਸ ਠੀਕ ਆ, ਮੈਂ ਇਹਨੂੰ ਆਲੂ ਖਵਾਨੀ ਹੁਣ।
ਤੇ
ਜੇ ਮੀਂਹ ਹਟਿਆ ਰਿਹਾ ਫਿਰ ਗੁਰਦੁਆਰੇ ਜਾ ਆਵਾਂਗੇ।
ਮੀਂਹ ਤੋਂ ਪਹਿਲਾਂ ਹਾਂ ਝਾਰਾ ਜਾਂ ਫਿਰ ਪੈਣ ਲੱਗ ਗਿਆ, ਹੁਣ ਡਰ ਜਾ।
ਜੇ ਹਟਿਆ ਰਿਹਾ, ਜੇ ਨਾ ਹਟਿਆ ਫਿਰ ਦੇਖ ਲਾਂਗੇ ਹਨਾ।
ਹੋਰ ਇਹਨਾਂ ਦੇ ਪੇਪਰ ਵੀ ਸਟਾਰਟ ਤੇ ਕੱਲ ਤੋਂ।
ਕੱਲ ਤੇ
ਹੋਰ ਛੁੱਟੀਆਂ ਹੋ
ਲੇਕਿਨ ਛੁੱਟੀਆਂ ਹੋ
ਛੁੱਟੀਆਂ ਹੋ ਗਈਆਂ ਹੁਣ ਤਾਂ।
ਗਈਆਂ ਹੁਣ 2-3 ਨੇ ਐ ਬਸ ਐ ਲੱਗੀ ਜਾਂਦਾ ਜਿਵੇਂ ਅੱਜ 29 ਤਰੀਕ ਤੱਕ ਹੁੰਦੀ ਆ ਵੀ ਜਦ ਐ ਕਹਿੰਦੇ ਨੇ 3 ਤਰੀਕ ਤੱਕ ਛੁੱਟੀਆਂ ਕਹਿੰਦੇ ਨੇ, ਫਿਰ ਐ ਲੱਗਦਾ ਵੀ ਜਿਵੇਂ ਬਹੁਤ ਛੁੱਟੀਆਂ ਨੇ, ਸਾਰੀਆਂ 3 ਨੇ।
ਇੱਕ ਤਿੰਨ ਛੁੱਟੀਆਂ ਨੇ। 3 ਤਰੀਕ ਤੱਕ ਫਿਰ ਮੌਸਮ ਖਰਾਬ ਆ, 4 ਨੂੰ ਮੌਸਮ ਸਾਫ਼ ਦੱਸਿਆ ਹੋਇਆ।
ਪਹਿਲਾਂ ਕਿੰਨੀਆਂ ਛੁੱਟੀਆਂ?
ਹਾਂ, ਅੱਜ ਹੈਗੀ ਹੈ 31 ਤਰੀਕ ਤੇ ਮੇਰਾ ਵਲੌਗ ਹੈ ਨਾ ਜਿਹੜਾ 2 ਦਿਨ ਚੱਲਦਾ ਹੀ ਜਾ ਰਿਹਾ। ਪਹਿਲਾਂ ਤਾਂ ਮੈਨੂੰ ਐ ਤਾਂ ਵੀ ਕੱਲ ਪਾ ਦੇਣਾ ਤਾਂ, ਪਰ ਬਣਿਆ ਨਹੀਂ ਹੈਗਾ ਪੂਰਾ, ਇਸ ਕਰਕੇ ਅੱਜ ਪੂਰਾ ਹੋਊਗਾ, ਅੱਜ ਤਾਂ ਹੋ ਜਾਊਗਾ।
ਸੱਤ ਛੁੱਟੀਆਂ ਹੋ ਗਈਆਂ, ਕਿਉਂਕਿ ਵਿੱਚ ਜਿਹੜਾ ਐਤਵਾਰ ਹੋਇਆ ਉਹਨੂੰ ਨਹੀਂ ਗਿਣਿਆ, ਕਿਉਂਕਿ ਉਹਦੀ ਤਾਂ ਛੁੱਟੀ ਹੁੰਦੀ ਆ। ਉਹਨੂੰ ਛੱਡ ਕੇ ਸੱਤ ਛੁੱਟੀਆਂ ਹੋ ਗਈਆਂ, ਇੱਕ ਹਫਤੇ ਦੀ ਛੁੱਟੀਆਂ।
ਹਾਂ, ਤਿੰਨਾਂ ਵੱਧ ਗਈਆਂ।
ਅੱਛਾ, ਸਾਰੇ ਪੰਜਾਬ 'ਚ ਹੋ ਗਈਆਂ।
ਸਾਰੇ ਫਿਰ ਉਹ ਇਕੱਠੀਆਂ ਕਰਦੇ ਨੇ, ਜਿੱਧਰ ਮਰਜ਼ੀ ਉਹ ਹੋਵੇ ਹੜਾਂ ਦਾ ਉਹ।
ਚਲੋ ਜੀ, ਫਟਾਫਟ ਆਟਾ ਛਾਣ ਲਈਏ, ਗੁੰਨ ਲਈਏ, ਰੋਟੀ ਬਣਾ ਲਈਏ, ਮੀਂਹ ਆਉਣ ਵਾਲਾ ਹੀ ਹੈ। ਲੱਗੇ ਆਣ ਸਰ ਕਸਮਾਨ ਦੇਖ ਲੈ। ਇਹ ਜਿਹੜਾ ਛੋਟੇ ਵਾਲਾ ਨਾ, ਇਹ ਬਹੁਤ ਲੱਗ ਗਿਆ ਚਾਮਲਨ, ਬਹੁਤ ਜ਼ਿਆਦਾ ਚਾਮਲ ਗਿਆ ਇਹ ਛੋਟੇ ਵਾਲਾ।
ਹਾਂ, ਰਾਤ ਕਹਿੰਦਾ।
ਹੁਣ ਮੈਂ ਇਹਨੂੰ ਵੀਡੀਓ 'ਚ ਘਟਾਤਾ ਕਿਉਂਕਿ ਇਹਨੇ 3 ਦਿਨ ਮੇਰੇ ਕਮੈਂਟ ਆਫ ਕਰਕੇ ਰੱਖੇ ਨੇ।
ਹਾਂ, ਬੱਚਿਆਂ ਕਰਕੇ ਔਖਾ ਕਰ ਦਿੰਦੇ ਨੇ।
ਫਿਰ ਮੈਨੂੰ ਕਿਸੇ ਨੇ ਕਮੈਂਟ ਕੀਤਾ ਨਾ, ਉਹ ਤੇ ਬਾਅਦ ਫਿਰ ਮੈਂ ਇਹਨੂੰ ਕੱਟ ਲੈਣਾ ਕਰਤਾ, ਇਹ ਤੇ ਮੈਂ ਛੱਡਤਾ।
ਬੱਚਿਆਂ ਕਰਕੇ ਆਫ ਕਾਹਤੇ ਕਰ ਦਿੰਦੇ ਨੇ?
ਪਤਾ ਨਹੀਂ ਕਾਤੇ ਰੂਲ ਹੈ ਇਹ ਵੀ ਬੱਚਿਆਂ ਦੇ ਵੀ ਜ਼ਿਆਦਾ ਆਵੇ ਤਾਂ ਕਮੈਂਟ ਆਫ ਕਰ ਦਿੰਦੇ ਆ।
ਜੇ ਬੱਚਾ ਜ਼ਿਆਦੇ ਆਵੇ।
ਚਲੋ ਜੀ ਹੁਣ
ਕਿਉਂਕਿ ਬੱਚਿਆਂ ਬਾਰੇ ਬੁਰਾ ਕਮੈਂਟ ਕਰਦੇ ਨੇ ਲੋਕ ਨਾ ਫਿਰ।
ਨਾ ਨਾ, ਉਈਓ ਇਹ ਬੱਚੇ ਉਹੀ ਕਰ ਦਿੰਦੇ ਨੇ।
ਨਹੀਂ, ਉਹ ਹੀ ਕਰ ਦਿੰਦੇ ਨੇ, ਉਹ ਤਾਂ ਰੂਲ ਨੇ YouTube ਦੇ।
ਉਹ ਬੱਬੂ।
ਬਾਬੂ ਲਓ ਜੀ, ਹੁਣ ਆਪਾਂ ਦਾਲ ਸਬਜ਼ੀ ਗਰਮ ਕਰ ਲਈਏ। ਟਾਈਮ ਤਾਂ ਆਪਣਾ ਰੋਟੀ ਖਾਣ ਦਾ ਤਕਰੀਬਨ ਤੁਸੀਂ ਦੇਖ ਰਹੇ ਹੋ ਚੱਲਣਾ ਕਿੰਨਾ ਕੁ ਹੋ ਗਿਆ। ਬਸ ਅੱਧੇ ਘੰਟੇ ਤੱਕ ਸਾਰਿਆਂ ਨੇ ਖਾ ਲੈਣੀ, ਮੈਂ ਤਾਂ ਖਾ ਲਈ, ਯੂਵੀ ਨੂੰ ਦੇ ਰਹੀ ਹਾਂ। ਬਸ ਅੱਧੇ ਘੰਟੇ ਤੱਕ ਸਾਰਿਆਂ ਨੇ ਖਾ ਲੈਣੀ, ਕਿਉਂਕਿ ਅਸੀਂ 4 ਜਣੇ ਆ, ਜਿਹੜੇ ਕਿ ਤੁਹਾਨੂੰ ਪਤਾ ਹੀ ਹੈ ਵੀ ਅਸੀਂ ਪਹਿਲਾਂ ਰੋਟੀ ਖਾਂਦੇ ਹਾਂ। ਆਜੋ।
ਇੱਧਰ ਨਾ ਪਾਪਾ ਨੇ ਤਾਂ ਬਣਾਈਆਂ ਤੋਰੀਆਂ, ਤੁਹਾਨੂੰ ਪਹਿਲਾਂ ਦੱਸਿਆ ਤਾਂ। ਤੇ ਯੂਵੀ ਦੀ ਮੈਂ ਦਾਲ ਗਰਮ ਕਰ ਰਹੀ ਹਾਂ। ਸਵੇਰੇ ਅਸੀਂ ਨਾ ਮੂੰਗੀ ਦੀ ਦਾਲ ਬਣਾਈ ਸੀ। ਯੂਵੀ ਨਹੀਂ ਖਾਂਦਾ ਹੈਗਾ, ਆਹ ਪੇਠਾ ਕਰ ਲੋ ਤੋਰੀ ਮਾੜਾ ਜਿਹਾ।
ਜਮਾ ਕੜਾਹ ਵਾਂਗੂ ਲੱਗ ਰਿਹਾ, ਕੜਾਹ ਵਾਂਗੂ।
ਫਿਰ ਉਹ ਇਕੱਠੀ ਹੋ ਗਈ, ਫਰਿੱਜ 'ਚ ਪਈ ਤੀ ਨਾ, ਗਾੜੀ ਹੋ ਗਈ। ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਪੇਠਾ ਤੋਰੀਆਂ ਯੂਵੀ ਕੁਛ ਨਹੀਂ ਖਾਂਦਾ।
ਆ ਕੀ ਆ?
ਕੀ ਹੈ, ਕੀ ਜੰਮਿਆ ਹੋਇਆ
ਕਿਉਂ?
ਉਹ? ਬਸ ਮੈਂ ਲੱਸੀ ਕਰਦਾ। ਤੇ ਅੱਜ ਕੱਲ੍ਹ ਨਾ ਸਾਡੇ ਦਹੀਂ ਬਹੁਤ ਘੱਟ ਹੁੰਦੀ ਆ, ਦਹੀਂ ਬਿਲਕੁਲ ਨਹੀਂ ਹੁੰਦੀ ਹੈਗੀ, ਕਿਉਂਕਿ ਮੈਸਾਂ ਦੁੱਧ ਘੱਟ ਰਹੀਆਂ ਨੇ, ਮੱਝਾਂ ਹਨਾ, ਇਸ ਕਰਕੇ ਫਿਰ ਆਪਣੇ ਦਹੀਂ ਆ, ਜਿਹੜੀ ਲੱਸੀ ਆ ਉਹ ਵੀ ਕਾਫੀ ਦਿਨ ਬਾਅਦ ਹੁੰਦੀ ਹੈ, ਛੇਤੀ ਛੇਤੀ ਨਹੀਂ ਹੁੰਦੀ ਹੈਗੀ, ਦਹੀਂ ਵੀ ਥੋੜਾ ਹੀ ਹੁੰਦਾ ਹੈ। ਇਸ ਕਰਕੇ ਫਿਰ ਖਾਣ ਨੂੰ ਵੀ ਘੱਟ ਹੀ ਮਿਲਦਾ ਹੈ। ਤੇ ਲੱਸੀ ਬਸ ਲੱਸੀ ਲੁੱਸੀ ਕਰ ਲੈਂਦੇ ਆ ਵੀ ਚੱਲ ਐਵੇਂ ਆ, ਲੱਸੀ ਜਿਹੜੀ ਹੁੰਦੀ ਆ ਉਹਦੇ ਨਾਲ ਢਿੱਡ ਭਰ ਜਾਂਦਾ, ਦਹੀਂ ਨਾਲ ਨਹੀਂ ਨਾ ਭਰਦਾ ਹੈਗਾ। ਤੇ ਜਿਹੜੇ ਹੜ੍ਹ ਆ ਰਹੇ ਨਾ ਬਾਹਰ, ਮੱਝਾਂ ਇੰਨੀਆਂ ਜ਼ਿਆਦੇ ਹੜ੍ਹ ਰਹੀਆਂ ਨੇ ਹਨਾ। ਇੱਕ ਤਾਂ ਮਤਲਬ ਹਰ ਕੋਈ ਜਿਹੜੀਆਂ ਉਹ ਇੱਕ ਵੀਡੀਓ ਪਿੰਦੀ ਆ ਨਾ ਮੱਝਾਂ ਦੀ ਕੋਈ, ਉਹ ਦੱਸਦਾ, ਪਤਾ ਨਹੀਂ ਕਿੰਨੇ ਲੋਕ ਬਾਹਰ ਉਹੀ ਵੀਡੀਓਜ਼ ਪਾਈ ਜਾਂਦੇ ਨੇ ਹਨਾ। ਫਿਰ ਉਹ ਬਾਰ-ਬਾਰ ਦਿਖੀ ਜਾਂਦੀਆਂ ਨੇ ਵੀ ਇੰਨੇ ਜਾਨਵਰ ਮੱਝਾਂ, ਉਹ ਦੇਖ ਕੇ ਨਾ ਬੜਾ ਮਨ ਦੁਖੀ ਹੁੰਦਾ ਵੀ ਇੰਨੇ ਜਾਨਵਰ। ਮਤਲਬ ਇੱਕ ਨਾ ਵੀਡੀਓ ਦੇਖੀ ਮੈਂ, ਜਿਨ੍ਹਾਂ ਨੇ ਆਪਣੇ ਹੱਥੀਂ ਮੱਝਾਂ ਪਾਲੀਆਂ, ਜਦੋਂ ਉਹ ਡੁੱਬ ਗਈਆਂ, ਇੱਥੇ ਇੱਥੇ ਤੱਕ ਪਾਣੀ ਆ ਗਿਆ ਨਾ, ਉਹ ਵਿਚਾਰੇ ਰੱਸੇ ਖੋਲ ਖੋਲ ਉਹਨਾਂ ਨੂੰ ਖੁੱਲੀਆਂ ਛੱਡ ਰਹੇ ਆ, ਆਜ਼ਾਦ ਕਰ ਰਹੇ ਆ। ਆਜ਼ਾਦ ਕਾਹਦੀ ਆਜ਼ਾਦੀ ਹੈ ਨਾ, ਵੀ ਜਾਂ ਰੁੜਨਾ ਹੀ ਆ ਉਹਨਾਂ ਨੇ ਵਿਚਾਰੀਆਂ ਨੇ, ਕਿਉਂਕਿ ਬਚਾਉਣ ਵਾਲਾ ਜੇ ਤਾਂ ਕੋਈ ਬਚਾ ਦੇਵੇ ਤਾਂ ਠੀਕ ਆ ਹਨਾ, ਆਪਣੇ ਵਰਗੇ ਇਨਸਾਨ ਬਚਾ ਦੇਣ ਤਾਂ ਠੀਕ ਹੈ, ਨਹੀਂ ਤਾਂ ਰੁੜ ਰਹੀਆਂ ਨੇ ਵਿਚਾਰੀਆਂ, ਕਿਉਂਕਿ ਹੁਣ ਉਹਨਾਂ ਦੇ ਰੱਸੇ ਛੱਡ ਕੇ ਵੀ ਕੋਈ ਫਾਇਦਾ ਨਹੀਂ ਹੈਗਾ। ਉਹ ਬਸ ਦੱਸਿਆ ਨਹੀਂ ਜਾਂਦਾ ਹੈਗਾ। ਤੇ ਇੱਧਰ ਹਨਾ, ਇੱਧਰ ਪਾਕਿਸਤਾਨ ਨਾ, ਸੌਰੀ, ਆਹ ਜਿਹੜੇ ਸਤਲੁਜ ਦਰਿਆ ਕੰਢੇ ਆਲੇ ਦੁਆਲੇ ਪਿੰਡਾਂ ਜਾਂ ਅੰਮ੍ਰਿਤਸਰ ਕਿ ਨਹੀਂ ਪਿੰਡ ਹੈ ਇੱਕ ਨਾ ਡੇਰਾ ਬਾਬਾ ਨਾਨਕ, ਉੱਥੇ ਸਾਰਾ ਉਹ ਡੁੱਬ ਗਿਆ ਹਨਾ ਡੇਰਾ ਬਾਬਾ ਨਾਨਕ। ਸਾਨੂੰ ਉੱਥੇ ਨਾ ਇੱਕ ਸਾਡੇ ਸਬਸਕ੍ਰਾਈਬਰ ਆ, ਸਾਨੂੰ ਕਮੈਂਟਾਂ 'ਚ ਵੀ ਦੱਸਦੇ ਹੁੰਦੇ ਤੇ ਮੇਰੀ ਉਹਨਾਂ ਨਾਲ ਕਈ ਵਾਰ ਗੱਲ ਵੀ ਹੋਈ ਆ। ਉਹ ਡੇਰਾ ਬਾਬਾ ਨਾਨਕ 'ਚ ਰਹਿੰਦੇ ਹੁੰਦੇ ਤੇ ਕਹਿੰਦੇ ਅਸੀਂ ਡੇਰਾ ਬਾਬਾ ਨਾਨਕ ਡੇਰੇ 'ਚ ਰਹਿੰਦੇ ਆ, ਬਾਬੇ ਨਾਨਕ ਦੇ ਡੇਰੇ 'ਚ। ਤੇ ਹੁਣ ਜਦ ਡੇਰਾ ਬਾਬਾ ਨਾਨਕ ਦਾ ਉਹ ਸਾਰਾ ਡੁੱਬਿਆ ਵਾ, ਦੇਖਦੇ ਆ ਜ਼ਿਆਦਾ ਕਹਿੰਦੇ ਪਾਣੀ ਉੱਥੇ ਤਾਂ ਉਹ ਤਾਂ ਸਾਰੇ ਹੀ ਡੁੱਬ ਗਿਆ, ਮਤਲਬ ਦੂਈ ਦੂਈ ਮੰਜ਼ਿਲ ਤੱਕ ਵੀ ਡੁੱਬ ਗਈ। ਤਾਂ ਬਸ ਐ ਹੁੰਦਾ ਵੀ ਉਹ ਵਿਚਾਰੇ ਪਤਾ ਨਹੀਂ ਘਰ ਠੀਕ, ਕਿਉਂਕਿ ਜਦ ਸਾਰੇ ਡੁੱਬ ਗਏ ਹਨਾ ਘਰ ਸਾਰਿਆਂ ਦੇ, ਉਹਨਾਂ ਦਾ ਵੀ ਕਿੱਥੇ ਬਚਿਆ ਹੋਣਾ। ਸ਼ਾਇਦ ਮੈਸੇਜ ਕਰਕੇ ਵੀ ਮੈਂ ਉਹਨਾਂ ਨੂੰ ਮੈਸੇਜ ਕਰਕੇ ਪੁੱਛੂੰਗੀ, ਉਹ ਸਾਡੇ ਸਬਸਕ੍ਰਾਈਬਰ ਆ, ਵੀ ਹਨਾ ਕਿਵੇਂ ਦੇ ਹਾਲਾਤ ਆ ਉਹਨਾਂ ਦਾ, ਘਰ ਬਾਰ ਵੀ ਸਾਰਾ ਕੁਝ ਠੀਕ ਆ, ਕਿਉਂਕਿ ਉਹਨਾਂ ਨੇ ਕਮੈਂਟ ਕਰਕੇ ਇੱਕ ਵਾਰ ਦੱਸਿਆ ਸੀ ਵੀ ਅਸੀਂ ਬਾਬਾ ਨਾਨਕ ਦੇ ਡੇਰੇ 'ਚ ਰਹਿੰਦੇ ਹਾਂ ਅੰਮ੍ਰਿਤਸਰ।
ਬਹੁਤ ਬੁਰਾ ਹਾਲ ਹੈ, ਬਹੁਤ ਜ਼ਿਆਦਾ। ਹੁਣ ਦੱਸਦਿਆਂ ਨੂੰ ਨਾ ਗਰਮੀ ਗਰਮੀ ਆ ਗਈ, ਕਿਉਂਕਿ ਜੇ ਦੱਸਣ ਲੱਗ ਗਏ ਹਨਾ, ਖਬਰਾਂ 'ਚ ਸਾਰਾ ਕੁਝ ਦੇਖ ਹੀ ਰਹੇ ਹੈ, ਹਾਲਾਤ ਕਹੇ ਜਿਹੇ ਆ। ਹੁਣ ਧੁੱਪ ਤਾਂ ਚੜ੍ਹ ਗਈ ਆਪਣੇ ਇੱਧਰ ਪਟਿਆਲੇ, ਹੁਣ ਬਾਕੀ ਕੱਲ੍ਹ ਦਾ ਕੋਈ ਪਤਾ ਨਹੀਂ ਹੈਗਾ ਵੀ ਕੱਲ੍ਹ ਕਿਆ ਹੋਣਾ ਹੈ। ਚਲੋ ਹੁਣ ਇੱਧਰ ਦਾਲ ਆਪਣੀ ਗਰਮ ਹੋ ਗਈ, ਯੂਵੀ ਨੂੰ ਹੁਣ ਰੋਟੀ ਦੇ ਦਈਏ, ਯੂਵੀ ਰੋਟੀ ਖਾ ਲਿਆ, ਯੂਵੀ ਪਾਠ ਕਰਕੇ ਹਟਿਆ। ਹੁਣ ਯੂਵੀ ਘਰੇ ਹੀ ਪਾਠ ਕਰਨ ਲੱਗ ਗਿਆ ਹਨਾ, ਗੁਟਕਾ ਸਾਹਿਬ ਲਿਆਏ ਤੇ ਯੂਵੀ ਡੇਲੀ ਹੁਣ ਘਰੇ ਪਾਠ ਕਰਦਾ ਹੈ। ਗੁਰਦੁਆਰੇ ਜਾ ਹੁੰਦਾ ਤਾਂ ਚਲੇ ਜਾਂਦਾ, ਨਹੀਂ ਜੀ ਨਹੀਂ ਜਾ ਹੁੰਦਾ, ਜੀ ਤਾਂ ਚਲੋ ਹਮੇਸ਼ਾ ਹੀ ਕਰਦਾ ਹੀ ਆ, ਪਰ ਕਈ ਵਾਰ ਨਹੀਂ ਜਾ ਹੁੰਦਾ, ਹੁਣ ਪੇਪਰ ਹੈ ਤਾਂ ਇਹ ਘਰੇ ਪਾਠ ਕਰ ਲੈਂਦਾ ਹੈ। ਚਲੋ ਜੀ, ਵਲੌਗ ਨਾਲ ਜੁੜੇ ਰਹੋ।
ਲਓ ਜੀ, ਰੋਟੀ ਪਾਣੀ ਆਪਾਂ ਖਾ ਲਈ। ਇਹ ਸਾਰੇ ਰੋਟੀ ਪਾਣੀ ਖਾ ਕੇ ਆਪਦੇ ਆਪਦੇ ਕਮਰਿਆਂ 'ਚ, ਕੋਈ ਟੀਵੀ ਮੂਹਰੇ ਬਹਿ ਗਿਆ, ਕੋਈ ਫੋਨ ਮੂਹਰੇ ਬਹਿ ਗਿਆ, ਕੋਈ ਘੁੰਮ ਰਿਹਾ, ਕੋਈ ਫੋਨ 'ਤੇ ਗੱਲਾਂ ਕਰ ਰਿਹਾ, ਯਾਨੀ ਕਿ ਜਿਹੜੇ ਜਿਹਦੇ ਕੰਮ ਹੈ ਉਹ ਆਪਦਾ ਹੌਲੀ ਹੌਲੀ ਕਰ ਰਿਹਾ। ਅਤੇ ਮੇਰਾ ਕੰਮ ਹੈਗਾ ਇੱਧਰ ਬਿਸਤਰੇ ਵਿਛਾਉਣਾ। ਮੈਂ ਸਾਰੇ ਭਾਂਡੇ ਸਾਫ਼ ਕਰਿ ਆਈ ਅਤੇ ਆ ਕੇ ਮੈਂ ਆਪਦਾ ਬਿਸਤਰਾ ਲੱਗੀ ਆ ਵਿਛਾਉਣ, ਕਿਉਂਕਿ ਮੈਂ ਤਾਂ ਆਪਣਾ ਅੰਦਰੇ ਕਮਰੇ 'ਚ ਬਿਸਤਰਾ ਵਿਛਾਉਂਦੀ ਹਾਂ ਅਤੇ ਬੀਬੀ ਦਾ ਬਾਹਰ ਲੋਬੀ 'ਚ। ਬੀਬੀ ਦਾ ਬਿਸਤਰਾ ਵੀ ਵਿਛਾਇਆ ਅਤੇ ਹੁਣ ਮੈਂ ਆਪਣਾ ਲੱਗੀ ਹਾਂ ਵਿਛਾਉਣ। ਹੁਣ ਅਸੀਂ ਕਰਨ ਲੱਗੇ ਹਾਂ ਜੀ ਪੈਣ ਦੀ ਤਿਆਰੀ। ਅਤੇ ਅੱਜ ਦਾ ਵਲੌਗ ਜਿਹੜਾ ਸਾਡਾ ਇੱਥੇ ਤੱਕ ਸੀਗਾ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗਾ ਅਤੇ ਮੇਰੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸੋਹਣੇ ਸੋਹਣੇ ਕਮੈਂਟ ਕਰਿਓ। ਹੁਣ ਕਈ ਦਿਨ ਹੋ ਗਏ ਮੈਂ ਕਮੈਂਟਾਂ ਦੇ ਜਵਾਬ ਨਹੀਂ ਦੇ ਪਾਈ, ਪਰ ਪੜ੍ਹਦੀ ਜ਼ਰੂਰ ਹੈ। ਹੁਣ ਮਿਲਦੇ ਆਪਾਂ ਅਗਲੇ ਵਲੌਗ 'ਚ।